ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਕਈਆਂ ਦਿਨਾਂ ਤੋਂ ਇੱਕ ਵੀਡੀਓ ਵੇਖ ਰਹੇ ਹਾਂ, charanjit brar ਹਰੇਕ ਚੈਨਲ ਤੇ ਜਾ ਕੇ ਆਪਦਾ ਕਰਦਾ ਪਿਆ ਵੀ ਜੋ ਕਿ ਸ਼੍ਰੋਮਣੀ akali dal ਦੇ ਮੌਜੂਦਾ ਹਾਲਾਤ ਉਹਨਾਂ ਬਾਰੇ ਦੱਸਦਾ ਪਿਆ ਵੀ ਇਹ charanjit brar ਨੂੰ ਆਪ ਨੂੰ ਚਾਹੀਦਾ ਵੀ ਜੋ ਇਹ ਆਪ ਕੀ ਕਰਦਾ ਰਿਹਾ। charanjit brar ਹੁਣ ਸੱਚਾ ਬਣਦਾ ਪਿਆ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਵੀ ਮੈਂ ਐਂ ਕਿਹਾ, ਮੈਂ ਐਂ ਵੀ ਇੰਨੀਆਂ ਸਲਾਹਾਂ ਦਿੱਤੀਆਂ। charanjit brar ਦੀ ਬਾਬਤ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਸੁਣਾ ਦਿੰਦਾ, ਬਾਅਦ ਦੇ ਵਿੱਚ ਇਸ ਦੇ ਬਾਰੇ ਉਹਦੇ ਕੋਲੋਂ ਵੀ ਤੁਹਾਨੂੰ ਚਾਨਣਾ ਵੀ ਪਾਉਂਗਾ। ਮਾੜਾ ਜਿਹਾ ਬਈ ਉਹਨੂੰ ਲੈ ਕੇ ਆਈ ਵੀ ਜਿਹੜੇ ਹਿਸਾਬ ਨਾਲ charanjit brar ਨੇ ਗੱਲਬਾਤ ਕੀਤੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਅੱਜ ਦੇਖ ਲਓ ਉਹਦੇ ਲਾਸਟ ਦਿਨ ਹੀ ਹੈ, ਕਿਰਪਾ ਕਰਕੇ ਉਹਦਾ ਜੇ ਸਿਰੇ ਚੜ੍ਹਦਾ ਚੜ੍ਹਾ ਦਿਓ ਜੀ ਕਿਰਪਾ ਕਰਕੇ, ਬਹੁਤ ਜ਼ਰੂਰੀ ਹੈ। ਤੇ ਜੇ ਮੰਨ ਲਓ ਕੋਈ ਮਜਬੂਰੀ ਹੈ, ਨਹੀਂ ਹੋ ਸਕਦਾ, ਤਾਂ ਵੀ ਅਗਲੇ ਨੂੰ ਕਲੀਅਰ ਕਰ ਦਿਓ, ਇਹ ਨਾ ਹੋਵੇ ਵੀ ਅ, ਵਾਪਸ ਜਹਾਜ਼ ਚੜ੍ਹਨਾ ਪੈ ਜੇ, ਫਿਰ ਅਗਲੇ ਦੀ ਪੋਜੀਸ਼ਨ ਅਕਵਰਡ ਹੋ ਜਾਣੀ ਹੈ। ਇਸ ਕਰਕੇ ਉਹਨੂੰ ਤੁਹਾਡੇ ਤੇ ਬੜੀ ਆਸ ਹੈ, ਕਿਰਪਾ ਕਰਕੇ ਚੜਾਓ ਸਿਰੇ।
ਤੇ ਆਹ ਤਰੀਕਾ ਵੇਖ ਲਓ, ਇੱਕੀ ਅਪ੍ਰੈਲ, ਅਹ ਬਾਈ ਅਪ੍ਰੈਲ, ਤੇਈ ਅਪ੍ਰੈਲ ਤੇ ਚੌਵੀ ਅਪ੍ਰੈਲ, ਇਹ ਹੈਗੀਆਂ ਇਸੇ ਸਾਲ ਦੀਆਂ ਹੈਗੀਆਂ। ਵੀ ਇਹ ਬੰਦਾ ਇੱਕ ਐਮੀਗ੍ਰੇਸ਼ਨ ਦਾ ਅਦਾਰਾ ਚਲਾਉਂਦਾ ਇੱਥੋਂ, ਜਿਵੇਂ ਪਾਰਟੀ ਦਾ ਪਲੇਟਫਾਰਮ ਯੂਜ਼ ਕਰਕੇ ਸਾਡੇ ਕੋਲੇ ਗੱਲਬਾਤ ਕਰਦਾ ਵੀ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਤੁਸੀਂ ਆਹ ਬੰਦੇ ਦੀ ਹੈਲਪ ਕਰਨੀ ਹੈ। ਸੰਘਾ ਸਾਹਿਬ ਸਾਡੇ ਕੋਲੋਂ ਐਲ ਐਮ ਫ੍ਰੀ ਲੈ ਕੇ ਇਹ ਬੰਦਿਆਂ ਨੂੰ ਗਾਂਹ ਕਿਸੇ ਨੂੰ ਤੀਹ ਲੱਖ 'ਚ, ਕਿਸੇ ਨੂੰ ਚਾਲੀ ਲੱਖ ਰੁਪਏ 'ਚ ਵੇਚਦਾ ਵਾ। ਇਹਨਾਂ ਦੀਆਂ ਇੱਕ ਐਮੀਗ੍ਰੇਸ਼ਨ ਖੋਲਿਆ ਵਾ ਮੋਹਾਲੀ, ਇੱਕ ਇਹਦੇ ਕਜ਼ਨ ਹੈ ਸੋਹੀ ਸੋਹੀ, ਇੱਥੇ ਸਾਡੇ ਵਿਨੀਪੈਗ ਪੁੱਛ ਕੇ ਵੇਖੋ, ਵਿਨੀਪੈਗ ਦੇ ਵਿੱਚ ਵੀ ਉਹ ਬੈਨ ਕੀਤਾ ਵਾ ਵੀ ਇੱਥੇ ਵੀ ਉਹਨੇ ਬਹੁਤ ਘਪਲੇ ਕੀਤੇ ਸੀ ਪਹਿਲਾਂ ਸੋਹੀ ਨੇ, ਤੇ ਹੁਣ ਇੱਥੋਂ ਉਹ ਭੱਜਿਆ ਵਾ ਵਿਨੀਪੈਗ ਤੋਂ। ਇਹਦਾ ਤੇ ਉਹਦਾ ਇੱਕ ਮੋਹਾਲੀ ਇੱਕ ਐਮੀਗ੍ਰੇਸ਼ਨ ਅਦਾਰਾ ਖੋਲਿਆ ਵਾ, ਜਿਹ ਤੋਂ ਪੱਚੀ ਤੋਂ ਤੀਹ ਲੱਖ ਰੁਪਇਆ ਲੈ ਕੇ ਉੱਥੇ ਬੰਦਿਆਂ ਨੂੰ ਐਲ ਐਮ ਵੇਚ ਕੇ ਇੱਧਰ ਵਿਦੇਸ਼ਾਂ ਦੇ ਵਿੱਚ ਉਹਦੇ ਕਹਿਣ ਨੂੰ ਭੇਜਦੇ ਆ, ਠੱਗਦੇ ਆ ਬੰਦਿਆਂ ਨੂੰ। ਤੇ ਜਿਹੜਾ ਸਾਡੇ ਵਰਗਿਆਂ ਨੂੰ ਕਹਿ ਦਿੰਦੇ ਵੀ ਇਹ ਪ੍ਰਧਾਨ ਸਾਹਿਬ ਦਾ ਹੁਕਮ ਹੈ ਵੀ ਆਪਣੇ ਉਹਦੇ ਕੋਲੋਂ ਪਾਰਟੀ ਪ੍ਰਧਾਨ ਨਾਲ ਹੁਕਮ ਲੱਗਾ ਵੀ ਆਪਣੇ ਵਰਕਰ ਆ ਜਿਹੜੇ ਇੱਥੋਂ ਸਾਥੋਂ ਫ੍ਰੀ ਐਲ ਐਮ ਲੈਂਦੇ ਆ, ਉੱਥੇ ਜਾ ਕੇ ਬੰਦੇ ਤੋਂ ਪੱਚੀ ਤੋਂ ਤੀਹ ਲੱਖ ਰੁਪਇਆ ਲੈਂਦੇ। ਉਹਦੇ ਵਿੱਚ ਇੱਕ ਮੁੰਡਾ ਕਹਾੜੇ ਤੋਂ ਆਇਆ ਸੀ ਮੇਰੇ ਤੋਂ ਕੋਲੇ, ਤੇ ਇੱਕ ਮੁੰਡਾ ਹੋਰ ਗਗਨ ਦੇ ਪਿੰਡ ਦਾ ਨਾਂ ਜਾਣਦਾ ਕੀ ਨਾਂ ਸੀਗਾ, ਇੱਕ ਮੁੰਡਾ ਗਗਨ ਆ, ਉਹ ਆਇਆ ਸੀ ਜਿਹਦੀ ਬਾਬਤ ਨੇ ਫੋਨ ਲਾਇਆ ਸੀਗਾ ਮੈਨੂੰ। ਉਹਨਾਂ ਤੋਂ ਇਹਨੇ ਤੀਹ ਤੀਹ ਲੱਖ ਰੁਪਇਆ ਲਿਆ ਵਾ। ਉਹ ਬੰਦਿਆਂ ਨੂੰ ਵੀ ਉਹਦੇ ਕੋਲੋਂ ਕਿਸੇ ਦਿਨ ਆਪਾਂ ਲਿਆਵਾਂਗੇ, ਵੀਡੀਓ ਤੇ ਲਿਆਵਾਂਗੇ। ਹੁਣ ਮੈਂ ਥੋੜਾ ਜਿਹਾ ਉਸ ਹਿਸਾਬ ਨਾਲ ਗੱਲਬਾਤ ਕਰਦਾ ਵੀ ਇਹ ਬੰਦਾ ਕਹਿੰਦਾ ਵੀ ਮੈਂ ਤਾਂ ਸਮੋਸਿਆਂ ਦੇ ਪੈਸੇ ਵੀ ਆਪਦੀ ਜੇਬ ਚੋਂ ਲਾਉਂਦਾ ਰਿਹਾ। ਇਹਨੇ ਸਮੋਸਿਆਂ ਦੇ ਕਿਹੜੇ ਜੇਬ ਚੋਂ ਪੈਸੇ ਲਾਉਂਦੇ ਆ? ਲੋਕਾਂ ਦਾ ਪੱਚੀ ਤੀਹ ਲੱਖ ਰੁਪਇਆ ਉਹਦੇ ਕੋਲੋਂ ਠੱਗੀ ਜਾਂਦਾ। ਵੀ ਇੱਥੇ ਪ੍ਰਧਾਨ ਸਾਹਿਬ ਦਾ ਨਾਮ ਵਰਤਦਾ ਸੀ ਮੇਰੇ ਕੋਲੇ ਵੀ ਸੰਘੇ ਤੈਨੂੰ ਪ੍ਰਧਾਨ ਸਾਹਿਬ ਨੇ ਵੀ ਹੁਕਮ ਲਾਇਆ ਵੀ ਆਹ ਚੀਜ਼ ਬੰਦੇ ਦੇ ਉਹਦੇ ਨੂੰ ਕਰਨਾ ਵੀ ਐਲ ਐਮ ਆਪਾਂ ਇਹਦਾ ਵਰਕ ਪਰਮਿਟ ਕਰਾ ਕੇ ਦੇਣਾ। ਅਸੀਂ ਉਹਦੇ ਕੋਲੋਂ ਪਾਰਟੀ ਨਾਲ ਜੁੜੇ ਆ, ਸਰਦਾਰ sukhbir singh badal ਨਾਲ ਜੁੜੇ ਆ। ਅਸੀਂ ਉਹ ਗੱਲ ਤੇ ਫੁੱਲ ਚੜ੍ਹਾ ਦੇ ਪ੍ਰਧਾਨ ਸਾਹਿਬ ਦਾ ਹੁਕਮ ਲੱਗਾ ਵਾ ਵੀ ਭਾਈ ਸਾਨੂੰ ਇਹ ਕੰਮ ਕਰਨਾ ਚਾਹੀਦਾ। ਅਸੀਂ ਇੱਕ ਵਾਰੀ ਵੀ ਨਹੀਂ ਪੁੱਛਿਆ ਵਾ। ਇੱਥੇ ਮੇਰੇ ਕੋਲੇ ਉਹਦੇ ਕੋਲੋਂ ਇੰਨੇ ਬੰਦੇ ਆ, ਤੁਸੀਂ ਕਿਤੇ ਪੁੱਛ ਕੇ ਵੇਖੋ ਵੀ ਜਿਹੜਾ ਵੀ ਨਾਂ ਲੈਂਦਾ ਵੀ ਪ੍ਰਧਾਨ ਸਾਹਿਬ ਨੇ ਭੇਜਿਆ, ਆਪਾਂ ਉਸੇ ਨੂੰ ਬੰਦੇ ਨੂੰ ਐਲ ਐਮ ਫ੍ਰੀ ਚ ਦੇਈਦੀ ਆ। ਇੱਕ ਬੰਦਾ ਵੀ ਸਾਬਤ ਕਰ ਦੇ ਵੀ ਆਪਾਂ ਕਿਸੇ ਤੋਂ ਪੈਸੇ ਲਏ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਇਹ ਬੰਦਾ ਐਡਾ ਚੋਰ ਬੰਦਾ ਵੀ ਇਹਨੇ ਤਾਂ ਪੈਸੇ ਲੈ ਲੈ ਕੇ ਉਹਦੇ ਕੋਲੋਂ ਸਾਨੂੰ ਫੋਨ ਪ੍ਰਧਾਨ ਜੀ ਦਾ ਨਾਂ ਲੈ ਕੇ ਲਾ ਦਿੰਦੇ, ਪ੍ਰਧਾਨ ਸਾਹਿਬ ਵੱਲੋਂ ਹੁਕਮ ਹੈ। ਸਾਨੂੰ ਆਏ ਸੀ ਵੀ ਇਹ ਬੰਦਾ ਦਫ਼ਤਰ ਦੇ ਵਿੱਚ ਬੈਠਾ ਵਾ, ਵੀ ਦਫ਼ਤਰ ਦੇ ਵਿੱਚ ਪ੍ਰਧਾਨ ਸਾਹਿਬ ਦਾ ਸਾਰਾ ਕੰਮ ਕਰਦਾ, ਪਰਸਨਲ ਵੀ ਉਹਨਾਂ ਦਾ ਕੰਮ ਕਰਦਾ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਨੇ ਇਹਨਾਂ ਦੀ ਡਿਊਟੀ ਲਾਈ ਹੋਣੀ ਆ ਵੀ ਇਹ ਗੱਲ ਹੋ ਜੂਗੀ। ਇੱਕ ਤੁਹਾਡੇ ਨਾਲ ਇੱਕ ਮੈਂ ਹੋਰ ਵਾਕਾ ਸਾਂਝਾ ਕਰਦਾ ਵਾਂ ਵੀ ਇਹ ਬੰਦਾ ਐਡਾ ਕੁ ਚੁਗਲਖੋਰ ਬੰਦਾ, ਇਹਨਾਂ ਨੇ ਪਹਿਲਾਂ parkash singh badal ਜੀ ਨੂੰ ਤੇ ਦਾਸ ਜੀ ਨੂੰ ਆਪਸ ਵਿੱਚ ਫਿੱਕ ਪਾਇਆ, ਇਹ ਦੋਵਾਂ ਭਰਾਵਾਂ ਦੇ ਵਿੱਚ ਫਿੱਕ ਪਾ ਕੇ ਉਦੋਂ ਮਨਪ੍ਰੀਤ ਦੀ ਪਾਰਟੀ ਬਣਾਈ ਇਹ ਬੰਦੇ ਨੇ। ਜਦੋਂ ਮਨਪ੍ਰੀਤ ਬਾਦਲ ਦੇ ਨਾਲ ਦਾਲ ਗਿਲਦੀ ਨਾ ਡਿੱਗੀ ਵੀ ਉਹਦਾ ਕੁਝ ਬਣਦਾ ਨਹੀਂਗਾ, ਪੀਪੀ ਪਾਰਟੀ ਬਣਾਈ ਸੀ ਇਹਨਾਂ ਨੇ ਵਿੱਚ, ਫੇਰ ਆ ਕੇ ਉਹਦੇ ਕਾਹਨੂੰ ਸਰਦਾਰ sukhbir singh badal ਦੇ ਪੈਰਾਂ ਦੇ ਵਿੱਚ ਬਹਿ ਗਿਆ। ਇਹ ਬੰਦੇ ਦਾ ਕੋਈ ਦੀਨ ਧਰਮ ਨਹੀਂ, ਇਹ ਹੁਣ ਲੋਕਾਂ ਨੂੰ ਸੱਚਾ ਹੋ ਹੋ ਕੇ ਦਿਖਾਉਂਦਾ ਵਾ। ਇਹ ਕਹਿੰਦੇ ਵੀ ਸਾਨੂੰ ਉਹਦੇ ਕੋਲੋਂ ਪੁਰਖਿਆਂ ਵੱਲੋਂ ਜ਼ਮੀਨ ਆਈ ਆ। ਇਹ ਬੰਦਾ ਉਹਦੇ ਕੋਲੋਂ ਆਪਦੇ ਪਿੰਡ ਤੋਂ ਪਹਿਲਾਂ ਟੈਂਪੂ ਚਲਾਉਂਦਾ ਰਿਹਾ, ਇਹ ਟੈਂਪੂ ਚਲਾਉਂਦਾ ਹੁੰਦਾ ਸੀਗਾ, ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਗਾ, ਇਹਦੇ ਪਿੰਡ ਚੋਂ ਪਤਾ ਕਰਿਓ ਵੀ ਇਹਦਾ ਕੀ ਪਿਛੋਕੜ ਆ। ਇਹ ਟੈਂਪੂ ਚਲਾਉਂਦਾ ਰਿਹਾ ਪਹਿਲਾਂ, ਇਹ ਕੋਈ ਉਹਦੇ ਕੋਲੋਂ ਰਾਜਾ ਰਾਜਾ ਨਹੀਂ ਸੀਗਾ, ਰਾਜੇ ਦਾ ਪੁੱਤ ਨਹੀਂ ਸੀਗਾ ਵੀ ਜਿਹੜਾ ਇਹ ਗੱਲਾਂ ਬਾਤਾਂ ਕਰਦਾ ਹੁਣ। ਇਹਦਾ ਪਹਿਲਾਂ ਟੈਂਪੂ ਚਲਾਉਂਦਾ ਹੁੰਦਾ ਸੀ ਆਪਦੇ ਪਿੰਡ ਤੋਂ, ਇਹ ਇੱਧਰ ਗਿੱਦੜਬਾਹੇ ਵਿੱਚ ਉਹਦੇ ਕੋਲੋਂ ਲੈ ਕੇ ਆਉਂਦਾ ਸੀ ਟੈਂਪੂ ਨੂੰ, ਤੇ ਟੈਂਪੂ ਚਲਾ ਕੇ ਉਹਦੇ ਕੋਲੋਂ ਆਇਆ। ਬਾਦਲ ਸਾਹਿਬ ਦੀ ਦੇਣ ਆ ਵੀ ਜਿਹੜੇ ਨੇ ਬੰਦੇ ਨੂੰ ਇੰਨਾ ਚੁੱਕਿਆ ਉਹੀ ਬੰਦਾ ਨਾ ਸ਼ੁਕਰਾ ਇੰਨਾ ਬੰਦਾ ਵਾ ਵੀ ਇਹ ਬੰਦਾ ਅੱਜ ਬਾਦਲ ਸਾਹਿਬ ਤੇ ਉਂਗਲ ਚੁੱਕਣ ਲੱਗ ਗਿਆ। ਇਹਨੂੰ ਆਪਦਾ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਸੀਗਾ। ਦੂਜੀ ਗੱਲ ਇੱਕ ਮੈਂ ਤੁਹਾਨੂੰ ਪਰਸਨਲ ਆਪਦਾ ਵਾਕਾ ਸਾਂਝਾ ਕਰਦਾ ਵਾ। ਸਾਡੇ ਨਾਲ ਬਾਦਲ ਸਾਹਿਬ ਦੀ ਇੱਕ ਰੈਲੀ ਹੋਈ ਸੀਗੀ ਵਿਨੀਪੈਗ, ਤੇ ਅਸੀਂ ਕਰਾਈ ਵੀਡੀਓ ਕਾਨਫਰੰਸ ਸੀ, ਤੇ ਇੱਕ ਕਰਾਈ ਸੀ ਟੋਰਾਂਟੋ। ਟੋਰਾਂਟੋ ਵਾਲੀ ਰੈਲੀ ਦੇ ਵਿੱਚ ਇਹ ਬੰਦੇ ਨੇ ਪੂਰਾ ਜ਼ੋਰ ਲਾਇਆ ਸੀਗਾ ਵੀ ਇਕੱਠ ਨਾ ਹੋਵੇ, ਇੰਨਾ ਕੁ ਜ਼ਿਆਦਾ ਜ਼ੋਰ ਲਾਇਆ ਸੀ। ਮੈਂ ਇੱਥੋਂ ਸਪੈਸ਼ਲ ਗਿਆ ਸੀਗਾ, ਕੁਛ ਇਹਦੇ ਉੱਥੇ ਨਾਲ ਦੇ ਪਾਛੂ ਵੀ ਸੀਗੇ ਜਿਨ੍ਹਾਂ ਨੇ ਉਹਦੇ ਕੋਲੋਂ ਬਾਦਲ ਸਾਹਿਬ ਦੀ ਰੈਲੀ ਦੇ ਵਿੱਚ ਵੀ ਉਹਦੇ ਕੋਲੋਂ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਜਿਹੜੀ ਵੀਡੀਓ ਕਾਨਫਰੰਸ ਕਰਾਈ ਸੀ ਅਸੀਂ, ਉਹਦੇ ਵਿੱਚ ਵੀ ਇਹ ਬੰਦੇ ਨੇ ਮੈਨੂੰ ਇੰਨਾ ਕੁ ਜ਼ੋਰ ਲਾਇਆ ਵੀ ਆਖੇ ਤੂੰ ਉੱਥੇ ਕੀ ਕਰਨ ਗਿਆ, ਤੇਰਾ ਤਾਂ ਕੰਮ ਹੀ ਨਹੀਂ ਸੀਗਾ। ਅਸੀਂ ਆਪਦੇ ਜਿੰਨੇ ਵੀ ਭੈਣ ਭਾਈ ਸੀਗੇ ਇਕੱਠੇ ਕਰਕੇ ਲਗਾਏ ਆ, ਤੁਹਾਨੂੰ ਉਹਦੇ ਕੋਲ ਮੈਂ ਵੀਡੀਓ ਵੀ ਪਾ ਦੂੰਗਾ, ਮੇਰੇ ਕੋਲੇ ਵੀਡੀਓ ਵੀ ਪਈਆਂ, ਫੋਟੋ ਵੀ ਪਈਆਂ ਵੀ ਅਸੀਂ ਆਪਦੇ ਬੈਨਰ ਲਵਾ ਕੇ ਆਪਦੀ ਪਾਰਟੀ ਦੇ ਪ੍ਰਚਾਰ ਲਈ ਗਏ ਸੀਗੇ, ਅਸੀਂ ਸਾਰਾ ਕੁਝ ਕੀਤਾ। ਇਹ ਬੰਦੇ ਨੇ ਉਦੋਂ ਵੀ ਸਾਡੇ ਤੇ ਬਹੁਤ ਵੀ ਕੀਤਾ ਵੀ ਤੁਸੀਂ ਇੱਥੇ ਜਾਣਾ ਨਹੀਂ ਸੀਗਾ, ਤੁਹਾਡਾ ਕੀ ਕੰਮ ਆ, ਤੁਸੀਂ ਆਪਦਾ ਵਿਨੀਪੈਗ ਕਰਾਤੀ ਹੈ, ਤੁਸੀਂ ਵਿਨੀਪੈਗ ਤੱਕ ਸੀਮਤ ਰਹੋ, ਤੁਹਾਡਾ ਟੋਰਾਂਟੋ ਜਾਣ ਦਾ ਕੋਈ ਕੰਮ ਨਹੀਂ ਬਣਦਾਗਾ। ਉੱਥੇ ਟੋਰਾਂਟੋ ਵਾਲੇ ਬਾਈ ਉਹਦੇ ਕੋਲੋਂ ਜਿਹੜੇ ਸੀਗੇ ਬਾਦਲ ਸਾਹਿਬ ਨੂੰ ਉਹਦੇ ਕੋਲੋਂ ਪਿਆਰ ਕਰਦੇ, ਸ਼੍ਰੋਮਣੀ akali dal ਨਾਲ ਮੁਹੱਬਤ ਸੀਗੀ, ਉਹ ਬੰਦਿਆਂ ਨੇ ਉਹਦੇ ਕੋਲੋਂ ਵੀ ਅਸੀਂ ਇੱਕ ਦੂਜੇ ਨਾਲ ਰਾਬਤਾ ਨਾ ਕਾਇਮ ਕੀਤਾ ਉਹਨਾਂ ਨੂੰ।